ਹਾਂਜੀ, ਦੱਸੋ।
ਜਦੋਂ ਮੈਂ ਕਿਹਾ ਸੀਗਾ ਉਦੋਂ ਚਾਰ ਮਹੀਨੇ ਪਏ ਸੀ ਵੋਟਾਂ 'ਚ, ਉਹਨਾਂ ਨੇ ਚਾਰ ਵਾਰੀ ਵੋਟਾਂ ਲੇਟ ਕਰਤੀਆਂ, ਆਖਰੀ ਕਿਸ਼ਤ ਮੇਰੇ ਕੋਲ ਰਹਿ ਗਈ। ਹੁਣ ਮੈਂ ਕੀ ਕਰਾਂ?
ਨਹੀਂ, ਫਿਰ ਸਾਡਾ ਤਾਂ ਕਸੂਰ ਕੋਈ ਨਹੀਂ ਜੀ। ਤੁਸੀਂ ਵਾਅਦਾ ਕਰਦੇ ਨਾ, ਤੁਹਾਡੀ ਗੱਲ ਦਾ ਜਵਾਬ ਪੂਰਾ ਸਹੀ ਨਹੀਂ ਹੈਗਾ। ਤੁਹਾਡਾ ਤੁਹਾਡਾ ਜੀ ਐਮਪੀ ਸਾਹਿਬ, ਤੁਹਾਡਾ ਧੰਨਵਾਦ। ਨਹੀਂ, ਤੁਸੀਂ ਤੁਸੀਂ ਵਾਅਦਾ ਕਰਿਆ ਸੀ ਨਾ, ਉਸ ਗੱਲ ਕਰਕੇ।
ਤੁਸੀਂ ਸਰਕਾਰ ਦੇ ਬਰਾਬਰ ਮੈਨੂੰ ਕਿਉਂ ਮਿਲਾਈ ਜਾਂਦੇ ਹੋ? ਤਾਂ ਸਰਕਾਰ ਹੈ ਜੀ।
ਨਹੀਂ, ਸਰਕਾਰ ਸਰਕਾਰ ਦੇ ਤੁਸੀਂ ਤੁਸੀਂ ਪੰਜ ਲੱਖ ਕਿਹਾ ਸੀ ਨਾ, ਫਿਰ ਕਦੋਂ ਦੇਵੋਗੇ?
ਤੁਸੀਂ ਕਹਿੰਦੇ ਪੈਂਤੀ ਲੱਖ ਤੇ ਮੇਰਾ ਪੰਜ। ਹਾਂਜੀ, ਦੇਊਂਗਾ ਜੀ। ਆ ਆ ਚੋਣ ਜਾਬਤਾ ਆ ਪੱਲੇ ਹੁੰਦੇ, ਮੈਂ ਮੈਂ ਹਾਰ ਵੀ ਜਾਵਾਂ ਤਾਂ ਵੀ ਦੇਊਂ।
ਲੈ ਚੋਣ ਜਾਬਤਾ ਤਾਂ ਬਾਅਦ ਦੀ ਗੱਲ ਆ। ਨਹੀਂ, ਬਾਅਦ ਦੀ ਗੱਲ, ਪਹਿਲਾਂ ਦੇਣਾ ਬਣਦਾ ਸੀ।
ਸੰਗਰੂਰ ਤੋਂ ਐਮਪੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਦਾ ਆਪਣੇ ਚੋਣ ਪ੍ਰਚਾਰ ਦੌਰਾਨ ਮਲੇਰਕੋਟਲਾ ਦੇ ਪਿੰਡ ਫਰਵਾਲੀ ਵਿਖੇ ਲੋਕਾਂ ਨੇ ਵਿਰੋਧ ਕੀਤਾ ਹੈ। ਉਹਨਾਂ ਨੂੰ ਉਸ ਸਮੇਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਜਦੋਂ ਲੋਕਾਂ ਨੇ ਉਹਨਾਂ ਦੇ ਸਾਹਮਣੇ ਹੀ ਮੁਰਦਾਬਾਦ ਦੇ ਨਾਅਰੇ ਤੱਕ ਲਗਾ ਦਿੱਤੇ। ਪਿੰਡ ਫਰਵਾਲੀ ਦੇ ਸਰਪੰਚ ਗੁਰਮੁਖ ਸਿੰਘ ਅਤੇ ਹੋਰ ਲੋਕਾਂ ਨੇ ਦੋਸ਼ ਲਗਾਇਆ ਹੈ ਕਿ ਭਗਵੰਤ ਮਾਨ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੇ ਜਾਣ ਤੇ ਉਹਨਾਂ ਨਾਲ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਵਾਅਦਾ ਕੀਤਾ ਸੀ, ਪਰ ਅਜੇ ਤੱਕ ਉਹਨਾਂ ਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਭਗਵੰਤ ਮਾਨ ਨੇ ਉਹਨਾਂ ਨਾਲ ਝੂਠ ਬੋਲਿਆ ਸੀ, ਜਿਸ ਕਰਕੇ ਹੀ ਉਹਨਾਂ ਨੇ ਅੱਜ ਉਹਨਾਂ ਨੂੰ ਘੇਰ ਕੇ ਉਹਨਾਂ ਦਾ ਵਿਰੋਧ ਕੀਤਾ ਹੈ। ਉਧਰ ਦੂਸਰੇ ਪਾਸੇ ਭਗਵੰਤ ਮਾਨ ਨੇ ਕਿਹਾ ਹੈ ਕਿ ਹੁਣ ਚੋਣਾਂ ਦਾ ਮੌਸਮ ਹੈ ਤਾਂ ਸਾਡੇ ਵਿਰੋਧੀ ਅਜਿਹਾ ਬਹੁਤ ਕੁਝ ਕਰਨਗੇ ਜਿਸ ਨਾਲ ਸਾਡੀਆਂ ਮੀਟਿੰਗਾਂ ਅਤੇ ਰੈਲੀਆਂ ਵਿੱਚ ਖਲਲ ਪਾਇਆ ਜਾ ਸਕੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦੇ ਤੋਂ ਮੁੱਕਰਨ ਵਾਲੇ ਮੁਰਦਾਬਾਦ, ਜ਼ਬਾਨ ਤੋਂ ਮੁੱਕਰਨ ਵਾਲੇ ਮੁਰਦਾਬਾਦ। ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਆਮ ਆਦਮੀ ਪਾਰਟੀ। ਤੇ ਭਗਵੰਤ ਮਾਨ ਜੀ ਅੱਜ ਜੀ ਸਾਡੇ ਪਿੰਡ ਆਏ ਸੀਗੇ। ਕੱਲ ਸਾਨੂੰ ਪਤਾ ਲੱਗ ਗਿਆ ਸੀ, ਨੈੱਟ ਤੇ ਆ ਗਿਆ ਸੀ ਉਹਨਾਂ ਦਾ ਟਾਈਮ। ਅਸੀਂ ਉਹਨਾਂ ਨੇ ਚਲੋ ਭਾਸ਼ਣ ਕਰਿਆ, ਅਸੀਂ ਇਹ ਸਮਝੇ ਵੀ ਪਹਿਲਾਂ ਇਹਨਾਂ ਨੂੰ ਭਾਸ਼ਣ ਕਰਨ ਤੋਂ ਉਸ ਤੋਂ ਬਾਅਦ ਅਸੀਂ ਦਸ ਪੰਦਰਾਂ ਬੰਦੇ ਪੰਚਾਇਤ ਦੇ ਉਹਨਾਂ ਨਾਲ ਗੱਲ ਕਰੀ ਜੀ। ਉਹਨਾਂ ਨਾਲ ਇਹ ਗੱਲ ਕਰੀ ਵੀ ਤੁਸੀਂ ਸਰਬਸੰਮਤੀ ਵਾਸਤੇ ਪੰਜ ਲੱਖ ਦਾ ਐਲਾਨ ਕਰਿਆ ਸੀ।
ਹੂੰ।
ਤਾਂ ਜੀ ਉਹ ਕਹਿੰਦੇ ਵੀ ਅਸੀਂ ਐਲਾਨ ਕਰਿਆ ਸੀਗਾ, ਪੈਸਾ ਆ ਨਹੀਂ ਸਕਿਆ, ਸਰਕਾਰ ਚੋਣਾਂ ਲੇਟ ਕਰੀ ਗਈ, ਇਹੋ ਜਿਹੇ ਬਹਾਨੇ ਜੇ ਲਾਉਣ ਲੱਗ ਗਏ। ਫਿਰ ਮੈਂ ਉਹਨਾਂ ਨੂੰ ਇੱਕ ਲੈਟਰ ਦਿਖਾਇਆ ਜੋ ਕਿ ਕੱਲ੍ਹ ਮੈਨੂੰ ਆਇਆ ਸੀ ਡਾਕ ਰਾਹੀਂ। ਉਹ ਲੈਟਰ ਦੇ ਵਿੱਚ ਡੇਢ ਲੱਖ ਰੁਪਈਆ ਇੱਕ ਲਿਖਿਆ ਹੋਇਆ ਸੀ ਐਸ ਸੀ ਸੈੱਡ ਲਈ। ਮੈਂ ਕਿਹਾ ਜੀ ਇਹ ਤਾਂ ਸਾਨੂੰ ਜ਼ਰੂਰਤ ਹੀ ਹੈ ਨਹੀਂ ਸੀਗੀ ਵੀ ਇਹ ਤੁਸੀਂ ਚਾਹੇ ਸਾਨੂੰ ਨਾ ਦਿੰਦੇ, ਹਜੇ ਤਾਂ ਅਸੀਂ ਚੈੱਕ ਵੀ ਕਰਨਾ ਵੀ ਇਹ ਸਾਡੇ ਅਕਾਊਂਟ 'ਚ ਆਇਆ ਕਿ ਨਹੀਂ ਆਇਆ।
ਤੁਹਾਡਾ ਮੁੱਦਾ ਅਸਲ ਦੇ ਵਿੱਚ ਪੰਜ ਲੱਖ ਰੁਪਏ ਸਰਬਸੰਮਤੀ ਵਾਲਾ ਵਾ, ਉਹਦੇ ਬਾਰੇ ਕੀ ਕਹਿੰਦੇ ਹੋ?
ਹਾਂਜੀ ਹਾਂ, ਅਸੀਂ ਨਾ ਜੀ ਸਰਬਸੰਮਤੀ ਪੰਜ ਲੱਖ ਦੇ ਲਾਲਚ ਨੂੰ ਜ਼ੋਰ ਪਾ ਕੇ ਕਰੀ ਆ ਸਾਡੇ ਨਗਰ ਨੇ ਰਲ ਮਿਲ ਕੇ।
ਹੂੰ।
ਉਹ ਕਹਿੰਦੇ ਵੀ ਪੰਜ ਲੱਖ ਰੁਪਈਆ ਇਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦਊਂਗਾ। ਮੈਂ ਕਿਹਾ ਜੀ ਚੋਣ ਜਾਬਤਾ ਲੱਗ ਚੁੱਕਿਆ ਹੈਗਾ, ਤੁਸੀਂ ਬਾਅਦ 'ਚ ਸਾਨੂੰ ਪੈਸੇ ਕਦੋਂ ਦੇਵੋਗੇ?
ਹੂੰ।
ਕਹਿੰਦੇ ਮੈਂ ਤਿੰਨ ਮਹੀਨੇ ਬਾਅਦ ਦਊਂਗਾ। ਮੈਂ ਕਿਹਾ ਜੀ ਇਹ ਤਾਂ ਫਿਰ ਤੁਹਾਡੀ ਨਾ ਦੇਣ ਵਾਲੀ ਗੱਲ ਹੋ ਗਈ, ਸਾਨੂੰ ਤੁਹਾਨੂੰ ਚੋਣ ਜਾਬਤੇ ਤੋਂ ਪਹਿਲਾਂ ਦੇਣਾ ਬਣਦਾ ਸੀ।
ਹੂੰ। ਹੂੰ।
ਹਾਲਾਂਕਿ ਅਸੀਂ ਦੋ ਗੇੜੇ ਉਹਨਾਂ ਕੋਲੇ ਲਾ ਕੇ ਆਏ ਹਾਂ, ਦੋ ਵਾਰ ਖੁਦ ਮਿਲੇ ਆ।
ਠੀਕ ਹੈ, ਕੀ ਕਹਿੰਦੇ?
ਕਹਿੰਦੇ ਸਭ ਤੋਂ ਲਿਖਾਇਆ ਵੀ ਉਹਨਾਂ ਨੇ ਵੀ ਇੱਕ ਲੱਖ ਰੁਪਈਆ ਗੰਦੇ ਨਿਕਾਸ ਲਈ, ਇੱਕ ਲੱਖ ਰੁਪਈਆ ਪ੍ਰਾਇਮਰੀ ਸਕੂਲ ਲਈ, ਇੱਕ ਲੱਖ ਹਾਈ ਸਕੂਲ ਲਈ, ਇੱਕ ਲੱਖ ਸ਼ਮਸ਼ਾਨ ਘਾਟ ਲਈ, ਇੱਕ ਲੱਖ ਸ਼ਾਇਦ ਟੋਬੇ ਲਈ ਪੰਜ ਲੱਖ ਰੁਪਏ ਉਹਨਾਂ ਨੇ ਸਾਰਾ ਨੋਟ ਕਰਿਆ ਹੈਗਾ।
ਅੱਛਾ, ਆਇਆ ਕੁਛ ਨਹੀਂ?
ਆਇਆ ਕੁਛ ਨਹੀਂ ਜੀ, ਕੋਈ ਪੈਸਾ ਨਹੀਂ ਆਇਆ।
ਪਿੰਡ ਇਲੈਕਸ਼ਨ ਵੇਲੇ ਇੱਕ ਦਿਨ ਆਇਆ ਸੀ, ਉਸ ਤੋਂ ਬਾਅਦ ਵਾਅਦਾ ਕਰਕੇ ਵੀ ਮੈਂ ਧੰਨਵਾਦ ਕਰਨਾ ਹੂੰ, ਨਾ ਧੰਨਵਾਦ ਕਰਨ ਆਇਆ। ਉਸ ਤੋਂ ਬਾਅਦ ਹੁਣ ਖੜਨ ਕਰਕੇ ਵੋਟਾਂ 'ਚ ਤਾਂ ਅੱਜ ਆਇਆ।
ਹੂੰ ਹੂੰ
ਸਾਡਾ ਪਿੰਡ ਇਹਦਾ ਸਾਰਾ ਉਲਟਾ, ਨਾ ਪੋਲਿੰਗ ਲੱਗੂ ਨਾ ਕੋਈ ਵੋਟ ਪਊ। ਇਹਨੇ ਬੇਨੜੇ ਪਿੰਡ 'ਚ ਸਾਢੇ ਬਾਰਾਂ ਸੌ ਪਿੰਡ ਤੋਂ ਇਹਨੂੰ ਸਭ ਤੋਂ ਵੱਧ ਵੋਟ ਪਈ ਸੀ ਬੇਨੜੇ ਪਿੰਡ 'ਚ।
ਠੀਕ ਹੈ।
ਉਹ ਪਿੰਡ ਇਹਨੇ ਗੋਦ ਲਿਆ ਸੀ, ਉੱਥੇ ਵੀ ਜਾ ਕੇ ਇਹਨੇ ਮੂੰਹ ਨਹੀਂ ਦਿਖਾਇਆ ਇਲੈਕਸ਼ਨ ਤੋਂ ਬਾਅਦ, ਇੱਕ ਵਾਰੀ ਵੀ ਨਹੀਂ ਗਿਆ।
ਗੋਦ ਲਿਆ। ਕੀ ਹੈ?
ਇਹਦਾ ਕੰਮ ਇਹ ਆ, ਚੁਟਕਲੇ ਸੁਣਾਉਂਦਾ, ਗਾਉਣ ਵਾਲੇ ਨਚਾਰਾਂ ਵਾਲੀਆਂ ਗੱਲਾਂ ਕਰਦਾ ਇਹ।
ਆਉਣ ਵਾਲੇ ਟਾਈਮ 'ਚ, ਵੋਟਾਂ ਦੇ ਟਾਈਮ 'ਚ ਤੁਸੀਂ ਕੀ ਕਰੋਗੇ?
ਵੋਟਾਂ ਇਹਨੂੰ ਇਹ ਅਸੀਂ ਕੋਈ ਵੋਟ ਨਹੀਂ ਪੈਣ ਦਿੰਦੇ ਸਾਡੇ ਪਿੰਡ 'ਚ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।